ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ।
कल को ना मैं वेजिटेबल्स खाया था।
ਓਕੇ ਜੀ, ਲਓ ਜੀ, ਕਰਨ ਲੱਗਾ ਜੀ ਅੱਜ ਦਾ ਬਲੌਗ ਸ਼ੁਰੂ ਤੇ ਸ਼ੁਰੂ ਕਰਦੇ ਹਾਂ ਅੱਜ ਦੀ ਸਵੇਰ ਤੋਂ। ਸਵੇਰ ਬਹੁਤ ਦੂਰ ਤੱਕ ਚਲੀ ਗਈ ਅੱਜ। ਲਓ ਜੀ, ਮੌਸਮ ਅੱਜ ਸਾਫ਼ ਆ, ਅੱਜ ਹਵਾ ਚੱਲਦੀ ਆ ਤੇ ਨਾ ਅੱਜ ਊਂ ਠੰਡ ਆ ਇੰਨੀ, ਠੀਕ ਆ, ਮੌਸਮ ਵਧੀਆ ਹੈਗਾ। ਤੇ ਪਰਮ ਨੇ ਅੱਜ ਆਪਣੇ ਕੰਮ ਸਾਰੇ ਨਿਬੇੜਤੇ ਆ ਜਲਦੀ ਜਲਦੀ, ਕੱਪੜੇ ਵੀ ਧੋ ਛੱਡੇ ਆ ਤੇ ਸਾਗ ਆਪਾਂ ਕੱਲ੍ਹ ਲੈ ਕੇ ਆਏ ਸੀਗੇ ਮੰਮੀ ਕੰਨੀ, ਉਹ ਵੀ ਧੋ ਛੱਡਿਆ। ਤੇ ਆ ਮੇਥੀ ਸੁੱਕਣੀ ਪਾਤੀ, ਇਹ ਵੀ ਕੱਲ੍ਹ ਤੋੜ ਕੇ ਲਿਆਂਦੀ ਸੀ ਉੱਧਰੋਂ, ਸੁਕਾ ਕੇ ਰੱਖਾਂਗੇ ਇਹਨੂੰ। ਤੇ ਆਹ ਮੂਲੀਆਂ ਦੇਖੋ ਜੀ ਨਾਲ, ਇੱਕ ਇਹਨੂੰ ਵੀ ਸੁਣ ਲਓ।
ਪਾਵਰ ਲੈ ਲਈ।
ਓਕੇ ਜੀ, ਕੋਈ ਨਾ। ਵੀਰਾ, ਵੀਰਾ,
ਪਾਵਰ ਦੇ ਦੇ ਦੁਬਾਰਾ।
ਵੀਰਾ ਕੋ ਆਈ ਲਵ you ਬੋਲ ਦੋ।
नहीं बोल, उसने मेरा सारा पावर चुरा लिया।
ਕੋਈ ਨਾ। ਲਓ ਜੀ, ਜੋਬਨ ਚੈੱਕ ਕਰੋ।
डैडी, चोर को मारो, उसे चोर को।
ਰੋਟੀ ਖਾ ਰਿਹਾ।
हाँ, चोर को मारो।
ਹੈ ਰੋਟੀ ਹੈਗੀ ਆ, ਲੈ ਜਾ ਥੋੜੀ।
ਪਰਮ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਹੀਂ ਸਵੇਰ ਦੀ ਰੋਟੀ ਬਣ ਰਹੀ ਹੈ ਜੀ, ਬੱਚਿਆਂ ਨੇ ਟਿਊਸ਼ਨ ਤੇ ਜਾਣਾ ਗਾ।
ਉਹ ਦਹੀਂ।
ਦਹੀਂ ਲੈ ਲਓ ਉਹਦੇ ਵਿੱਚੋਂ। ਠੀਕ ਹੈ। ਇਹ ਹੁਣ ਉੱਠੇ ਨੇ ਤਿੰਨੇ ਜਾਣੇ। ਜੋਬਨ ਕਿੰਨੇ ਵਜੇ ਉੱਠਿਆ ਸੀ?
9 ਵਜੇ।
ਜੋ ਵੀ 9 ਵਜੇ ਉੱਠਿਆ ਸੀ। ਗੱਗੀ ਤੇ ਸੋਹਮ ਹੁਣ ਉੱਠੇ ਨੇ 9:45 ਵਜੇ, 9:30 ਵਜੇ। ਸ਼ਰਮ ਲਾ ਕੇ ਪੈ ਜਾਂਦੇ ਨੇ। ਮੈਂ ਸਾਰੇ ਕੰਮ ਕਰ ਲਏ, ਬਸ ਮੇਰਾ ਕੱਲਾ ਅੰਦਰ ਝਾੜੂ ਪੋਚਾ ਰਹਿ ਗਿਆ, ਬਾਹਰ ਮੈਂ ਸਾਰੇ ਕਰਤਾ। ਕੱਪੜੇ ਵੀ ਧੋਤੇ, ਸਾਗ ਵੀ ਧੋਤਾ, ਆਟਾ ਵੀ ਗੁੰਨ ਲਿਆ, ਭਾਂਡੇ ਵੀ ਮਾਂਜਤੇ ਇਹਨਾਂ ਨੇ। ਬਸ ਕੱਲੀ ਨੀਂਦਾਂ ਹੀ ਪੂਰੀਆਂ ਕਰੀਆਂ। ਸਾਗ ਵੀ ਧੋਤਾ। ਵੀਰੇ ਨੂੰ ਵੀ ਖਵਾ ਲਾ, ਸੋ ਜੋ ਵੀ। ਲਓ ਜੀ, ਹੁਣ ਟਾਈਮ ਹੋ ਗਿਆ ਸਾਗ ਕੱਟਣ ਦਾ। ਸਵੇਰੇ ਮੈਂ ਧੋਤਾ ਸੀਗਾ, ਸੁੱਕ ਗਿਆ ਤੇ ਹੁਣ ਨਾਲ ਗੱਗੀ ਨੂੰ ਲਾਇਆ, ਮੈਂ ਕਿਹਾ ਮੇਰੀ ਹੈਲਪ ਕਰੋ, ਨਹੀਂ ਇਹਨਾਂ ਨੇ ਫੋਨ ਹੀ ਦੇਖੀ ਜਾਣਾ ਸੀਗਾ, ਹਨਾ?
ਹੂੰ।
ਨਾ ਮੂੰਹ ਮੂੰਹ ਦੇਖ, ਮੂੰਹ ਦੇਖ।
ਦੇਖ ਆਪਦੇ ਨੰਬਰ ਕਿਵੇਂ ਬਣਾਉਂਦੀ ਆ, ਦੇਖ।
ਫੋਨ ਹੀ ਦੇਖਦੇ ਹੋ।
ਲੈ, ਕੱਲ ਤਾਂ ਮੈਂ ਤੈਨੂੰ ਕਹਿ ਤਾਂ ਹੈਗਾ ਮੈਂ ਤੇਰੇ ਨਾਲ ਹੈਲਪ ਕਰਾਉਂਗਾ।
ਆ ਹੁਣ ਪਤਾ ਲੱਗ ਗਿਆ ਵੀ ਅੱਜ ਮੈਚ ਆ ਇੰਡੀਆ ਤੇ ਪਾਕਿਸਤਾਨ ਦਾ। ਹੁਣ ਐ ਨਹੀਂ ਪਤਾ ਕਦੋਂ ਭੱਜ ਜੇ ਉੱਠ ਕੇ। ਭੱਜਣ ਨਹੀਂ ਦੇਣਾ, ਮੈਂ ਸਾਗ ਕੱਟਣਾ ਸਾਰਾ, ਮੇਰਾ ਹੱਥ ਦੁਖਣ ਲੱਗ ਜਾਂਦਾ ਪਤਾ।
ਜੀ ਗੱਲਾਂ ਦੇਖ।
ਗੱਲਾਂ ਕੀ?
ਇਹ ਸਭ ਝੂਠ ਆ ਜੀ, ਮੈਂ ਇਹਦੇ ਨਾਲ ਬਹੁਤ ਹੈਲਪ ਕਰਾਉਣਾ।
ਪਤਾ ਹੀ ਹੈ ਸਾਰਿਆਂ ਨੂੰ।
ਇਹ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜਾ ਕਿਹੜਾ ਹਸਬੈਂਡ ਆਪਦੀ ਵਾਈਫ ਨਾਲ ਹੈਲਪ ਕਰਾਉਂਦਾ ਹੈਗਾ।
ਸਾਰੇ ਹੀ ਕਰਾਉਂਦੇ ਨੇ, ਕਰਾਉਣੀ ਵੀ ਚਾਹੀਦੀ ਹੈ, ਜ਼ਰੂਰੀ ਹੈ ਜਦੋਂ ਹਸਬੈਂਡ ਵਿਹਲਾ ਹੋਵੇ।
ਹਾਂ, ਫਿਰ ਵਾਈਫ ਨਹੀਂ ਐ ਕਿਉਂ ਬੋਲਦੀ ਹੈ?
ਵਾਈਫ।
ਦੋਨਾਂ ਦਾ ਹੀ ਹੱਕ ਬਣਦਾ, ਵਾਈਫ ਨੂੰ ਵੀ ਕਰਾਉਣੀ ਚਾਹੀਦੀ ਹੈ ਹਸਬੈਂਡ ਦੀ ਹੈਲਪ ਤੇ ਹਸਬੈਂਡ ਨੂੰ ਵੀ ਕਰਾਉਣੀ ਚਾਹੀਦੀ ਹੈ।
ਹਾਂ, ਸਵੇਰੇ ਉੱਠ ਕੇ ਕੰਮ ਤੇ ਜਾਇਆ ਕਰੋ ਫਿਰ।
ਕੰਮ ਤੇ ਕਿਉਂ, ਅਸੀਂ ਘਰੇ ਹੀ ਕੰਮ ਕਰਦੇ ਹਾਂ, ਬੱਚੇ ਸਾਂਭਦੇ ਆਂਗੇ।
ਫੇਰ ਨਾਲੇ ਕਹਿੰਦੀ ਵਾਈਫ ਨੂੰ ਵੀ ਕਰਾਉਣੀ ਚਾਹੀਦੀ ਹੈ।
ਵਾਈਫ ਕਰਦੀ ਹੈ ਹੈਲਪ, ਹੁਣ ਮੈਂ ਆਪਦਾ ਉਹ ਕਰਦੀ ਹਾਂ, ਮੈਂ ਆਪਦੀ YouTube ਚਲਾਉਣੀ ਆ, ਇਹ ਕੰਮ ਹੀ ਆ ਇੱਕ ਬਲੌਗ ਬਣਾਉਣਾ।
ਦੇਖੋ ਦੇਖੋ, ਚਾਰੇ ਪਾਸੇ ਨੂੰ, ਚਾਰੇ ਪਾਸੇ, ਚਾਰੇ ਪਾਸੇ, ਚਾਰੇ ਪਾਸੇ। ਬਸ ਥੋੜੇ ਥੋੜੇ ਕਰਕੇ ਦੇ ਦਿਓ, ਹੱਥ ਦੁਖਣ ਲੱਗ ਗਿਆ ਨਾ।
ਥੋੜਾ ਜਿਹਾ ਪਤਲਾ ਕੱਟਿਓ।
ਘੋਟਣਾ ਤਾਂ ਮੈਂ ਹੀ ਆ।
ਘੋਟਣਾ ਨਹੀਂ ਲਿਆਂਦਾ ਸੱਚ, ਮੰਮੀ ਕੇ ਘਰੇ ਆ ਘੋਟਣਾ ਤਾਂ।
ਚੱਲ ਕੋਈ ਨੀ, ਲਿਆ।
ਚਲ ਕੱਟੋ ਫਿਰ। ਠੀਕ ਹੈ ਜੀ, ਹੁਣ ਸਾਗ ਕੱਟ ਲਈਏ, ਫਿਰ ਮਿਲਦੇ ਆ ਤੁਹਾਨੂੰ ਬਾਅਦ ਚ।
ਲਓ ਜੀ, ਚੈੱਕ ਕਰੋ, ਸਾਗ ਆਪਣਾ ਰੈਡੀ ਹੋ ਗਿਆ ਜੀ ਬਣ ਕੇ।
ਆਲਣ ਪਾਤਾ, ਘੋਟਤਾ ਚੰਗੀ ਤਰ੍ਹਾਂ।
ਆਲਣ ਪਾਤਾ ਹੈ ਚੰਗੀ ਤਰ੍ਹਾਂ, ਘੋਟਾ ਕਟਾਈ ਕਰਤੀ।
ਹੁਣ ਇਹਨੂੰ ਰਝਾਵਾਂਗੇ 10-15 ਮਿੰਟ, ਰਿੱਝੂਗਾ।
ਪਰਮ ਦਾ ਲੱਗਾ ਹੈ ਪੂਰਾ ਜ਼ੋਰ।
ਨਹੀਂ, ਥੋੜਾ ਜਿਹਾ ਘੋਟਿਆ ਮੈਂ ਤਾਂ, ਤੁਸੀਂ ਨਹੀਂ ਘੋਟਿਆ ਬਾਕੀ ਦਾ। ਮੈਂ ਪਾਣੀ ਗਰਮ ਪਾਉਂਦੀ ਸੀ ਹੁਣ, ਮੈਂ ਕਿਹਾ ਵੀ ਆਲਣ ਪੱਕ ਜੂ ਚੰਗੀ ਤਰ੍ਹਾਂ ਤੇ ਇਹਨੂੰ ਸਿਮ ਤੇ ਹੁਣ ਆਪਾਂ ਧਰ ਦਾਂਗੇ।
ਲਓ ਜੀ। ਉਹ ਪਤਾ ਕੀ ਹੈ, ਕਦੇ ਕਦੇ ਬਲੌਗਿੰਗ ਕਰਨਾ ਭੁੱਲ ਜਾਂਦੇ ਹੈਗੇ, ਯਾਦ ਹੀ ਨਹੀਂ ਰਹਿਣਾ।
ਫੋਨ ਆਇਆ ਹੋਇਆ ਸੀਗਾ।
ਇਹਦਾ ਫਿਰ ਜਦੋਂ ਯਾਦ ਆਉਂਦਾ ਵੀ ਹਾਂ ਯਾਰ ਬਲੌਗਿੰਗ ਕਰ ਰਹੇ ਹੈਗੇ, ਉਹ ਭੁੱਲ ਗਏ ਸੀ, ਫੇਰ ਮਾੜਾ ਜਿਹਾ ਫੇਰ ਚੱਕ ਲੈਂਦੇ ਆ ਫੋਨ।
ਹੁਣ ਇਹਨੂੰ ਰਿੱਝੂਗਾ ਇਹ ਚੰਗੀ ਤਰ੍ਹਾਂ, ਹੁਣ ਇਹਨੂੰ ਆਪਾਂ ਢੱਕ ਦਾਂਗੇ।
ਠੀਕ ਹੈ ਜੀ, ਤੇ
ਤੇ ਹੁਣ ਮੈਂ ਬਣਾਉਂਗੀ ਚਾਹ। ਚਾਹ ਦਾ ਵੀ ਟਾਈਮ ਉੱਡ ਗਿਆ ਹੋਈ, ਉੱਡ ਗਿਆ,
ਹੋ ਗਿਆ ਜੀ।
ਉੱਡ ਗਿਆ, ਉੱਡ ਗਿਆ, ਉੱਡ ਗਿਆ।
ਹਾਂ,
ਰੱਬਾ।
ਚਲੋ ਮਿਲਦੇ ਆ ਜੀ ਆਪਾਂ ਚਾਹ ਤੇ। ਲਓ ਜੀ, ਚਾਹ ਪਾਣੀ ਆਪਣਾ ਹੋ ਗਿਆ ਸੀ ਰੈਡੀ। ਸਲਾਹ ਸੀ ਕਿ ਬਾਹਰੋਂ ਪਰਮ ਕਹਿੰਦੀ ਵੀ ਸਮੋਸੇ ਲਿਆਓ ਨਾ, ਭੁੱਖ ਲਿਆਓ।
ਭੁੱਖ ਲੱਗੀ ਹੋਈ ਸੀ, ਕੁਝ ਖਾਣ ਨੂੰ ਲਿਆ।
ਉਹਨਾਂ ਦੇ ਵਾਲ ਬੂਲ ਜੇ ਕਟਾਉਣ ਗਏ ਸੀ ਨਾ, ਸਾਡੀ ਹੋ ਗਈ ਆਪਸੇ ਦੋਨਾਂ ਦੀ ਲੜਾਈ। ਕਹਿੰਦੀ ਹੁਣ ਕੀ ਜਾਓਗੇ, ਹੁਣ ਉਹਨਾਂ ਨੂੰ ਨਮਾਉਣ ਦਾ ਟਾਈਮ ਆ। ਮੇਰਾ ਕਹਿੰਦੀ ਸੱਚ ਸਿਰ ਦੁਖ ਰਿਹਾ, ਹੁਣ ਸਿਰ ਕਾਹਦੇ ਨਾਲ ਦੁਖ ਰਿਹਾ ਇਹ ਨਹੀਂ ਪਤਾ। ਫਿਰ ਬਾਅਦ ਚੋਂ ਇਹਨੂੰ ਖਿਆਲ ਆਇਆ ਕਿ ਇਹਦਾ ਵੀ ਭੁੱਖ ਨਾਲ ਸਿਰ ਦੁਖ ਰਿਹਾ ਸੀਗਾ। ਫਿਰ ਇਹਨੇ ਬਣਾਏ ਦੇਖੋ ਮਟਰ ਚੌਲ ਬਣਾ ਲਏ,
ਦਵਾਈ ਵੀ ਲੈ ਲਈ ਸੀ। ਮਟਰ ਚੌਲ ਦੇਖੋ ਕਿੰਨਾ ਸੋਹਣੇ ਨੇ, ਕਿੰਨੇ ਘੈਂਟ ਬਣੇ, ਬਣ ਕੇ ਤਿਆਰ ਹੋਏ ਨੇ।
ਕਿੰਨੇ ਵਧੀਆ ਬਣੇ। ਠੀਕ ਹੈ ਜੀ, ਨਾਲੇ ਪਰਮ ਦਾ ਹੁਣ ਸਿਰ ਵੀ ਹਟ ਗਿਆ, ਦੇਖੋ ਮੂੰਹ ਦੇਖੋ ਮਾੜਾ ਜਿਹਾ ਪਰਮ ਦਾ।
ਯੰਮੀ ਯੰਮੀ।
ਹੁਣ ਇਹਦਾ ਸਿਰ ਵੀ ਹਟ ਗਿਆ ਇੱਕ ਵਾਰ ਤੇ।
ਭੁੱਖ ਲੱਗੀ ਸੀ ਫਿਰ।
ਹਜੇ ਨਾਲੇ ਖਾਦੇ ਨਹੀਂ ਹੈਗੇ ਚੌਲ, ਪਹਿਲੀ ਸਿਰ ਹਟ ਗਿਆ। ਦੇਖੋ ਖੁਸ਼ਬੂ ਨਾਲ ਹੀ ਇੰਨੇ ਵਧੀਆ ਬਣਾਏ ਨੇ। ਲਓ ਜੀ ਆ ਜਾਓ ਜਿਹਨੇ ਜਿਹਨੇ ਖਾਣੇ ਆ ਚੌਲ, ਤੇ ਆਪਾਂ ਲੱਗਿਆ ਖਾਣ। ਠੀਕ ਹੈ ਜੀ, ਮਿਲਦੇ ਆਂ ਜੀ ਫਿਰ ਅੱਗੇ।
ਕੁੱਕਰ ਕਰਤਾ ਖਾਲੀ, ਤਿੰਨ ਪਲੇਟਾਂ 'ਚ ਪੈਣ ਜੋਗੀ ਬਣਾਏ ਨੇ।
ਓ ਹੋ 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 ਹੋ, ਸਹੀ ਬਾਤ, ਸਹੀ ਬਾਤ। ਬਸ ਲੱਗੇ ਰਹੋ ਕਿ ਨਾ।
ਚਾਹ ਬਣ ਕੇ ਤਿਆਰ ਆ, ਉਹ ਤੋਂ ਬਾਅਦ ਚਾਹ ਪੀਵਾਂਗੇ।
ਚਾਹ ਵੀ ਰੈਡੀ ਹੋ ਗਈ ਆਪਣੀ ਤਾਂ, ਚਾਹ ਵੀ ਰੈਡੀ ਆ, ਰੈਡੀ ਰੈਡੀ ਸਾਰਾ ਕੁਝ ਬਸ।
ਚਾਹ
ਆ ਜਾਓ ਜੀ ਜਿਹਨੇ ਜਿਹਨੇ ਚੌਲ ਖਾਣੇ ਆ।
ਲਓ ਜੀ, ਪਰਮ ਨੇ ਸਾਗ ਨੂੰ ਲਾ ਲਿਆ ਤੜਕਾ ਤੇ ਮੱਚ ਗਿਆ ਸੀ ਹੱਥ।
ਹੱਥ ਕਾਹਨੂੰ ਮੱਚ ਗਿਆ, ਛਿੱਟੇ ਪੈਂਦੇ ਨੇ।
ਲਓ ਜੀ, ਸਾਗ ਹੋ ਗਿਆ ਆਪਣਾ ਰੈਡੀ।
ਤੜਕਾ ਲਾਇਆ ਪਿਆਜ਼ ਦਾ। ਹਈ ਸਾਰੇ ਸੈਲਫ ਹੁਣ ਸਾਫ਼ ਕਰੀਆ, ਹੁਣ ਗੈਸ ਸਾਫ਼ ਕਰਿਆ, ਫੇਰ ਲਿਬੜ ਜੂ। ਦੇਖੋ ਛਿੱਟੇ ਪੈ ਕੇ ਉਹ ਰਿੱਝਣ ਕਰਕੇ ਛਿੱਟੇ ਪੈਂਦੇ ਨੇ ਨਾ ਉੱਪਰ। ਇਹ ਆਪਣਾ ਸਰਦੀਆਂ ਦਾ ਜੀ ਲਾਸਟ ਸਾਗ ਆ, ਇਹਨੂੰ ਬਹੁਤ miss krugi ਮੈਂ। ਕੌਣ ਕੌਣ ਮਿਸ ਕਰਦਾ ਹੁੰਦਾ ਮੈਨੂੰ ਦੱਸਿਓ, ਮੈਂ ਬਹੁਤ ਕਰਦੀ ਆ। ਫਿਰ ਮੈਂ ਤਾਂ ਪਤਾ ਕੀ ਕਰਦੀ ਹੁੰਦੀ ਹਾਂ, ਗਰਮੀ 'ਚ ਚਲਾਈ ਦਾ ਸਾਗ ਬਣਾ ਕੇ ਖਾਂਦੀ ਹੁੰਦੀ। ਸਭ ਤੋਂ ਪਹਿਲਾਂ ਮੈਨੂੰ ਸਾਗ ਦੀ ਭੁੱਖ ਲੱਗੀ ਹੁੰਦੀ ਹੈ ਗਰਮੀਆਂ 'ਚ। ਦੇਖੋ ਛਿੱਟੇ ਫੇਰ ਪਏ ਨੇ, ਹੁਣ ਗੈਸ ਸਾਫ਼ ਕੀਤਾ ਜੀ ਹਜੇ। ਆ ਦੇ
ਇਹ ਜਿਹਨੂੰ ਕੰਮ ਦੀ ਸਮਝ ਨਹੀਂ ਨਾ ਆਉਂਦੀ ਹੁੰਦੀ, ਉਹੀ ਛਿੱਟੇ ਪਾਉਂਦਾ ਹੁੰਦਾ ਇਹ, ਨਹੀਂ ਤਾਂ ਕਿੱਥੇ ਪੈਂਦੇ ਆ।
ਸਾਗ ਛਿੱਟੇ ਮਾਰਦਾ, ਜਿਹਨੂੰ ਮਰਜ਼ੀ ਪੁੱਛ ਲਓ। ਜਦੋਂ ਆਪਾਂ ਆਲਣ ਪਾ ਦਈਏ ਸਾਗ 'ਚ,
ਨਾ। ਚੰਗਾ ਚੰਗਾ, ਐ ਕਰਦੇ ਆ, ਆਪਾਂ ਕਮੈਂਟਾਂ 'ਚ ਪੁੱਛਦੇ ਆ, ਸਾਰੇ ਹੀ ਕਮੈਂਟ ਕਰਕੇ ਦੱਸਿਓ ਹੈ ਵੀ
ਸਾਗ ਛਿੱਟੇ ਮਾਰਦਾ। ਜਦੋਂ ਆਪਾਂ ਤੜਕਾ ਲਾਉਣੇ ਆ, ਰਝਾਉਣੇ ਆ, ਉਦੋਂ ਵੀ ਮਾਰਦਾ, ਜਦੋਂ ਆਲਣ ਪਾਉਣੇ ਆ ਉਦੋਂ ਵੀ।
ਠੀਕ ਆ, ਉਹ ਮੰਨ ਲੈਂਦੇ ਆਪਾਂ ਕਮੈਂਟ ਕਰਾ ਲੈਂਦੇ ਆ ਬਸ ਫਿਰ ਵੀ ਕਮੈਂਟ ਕਰਕੇ ਦੱਸਿਓ ਸਾਰੇ ਜਾਣੇ ਜੀ ਵੀ ਸਾਗ ਛਿੱਟੇ ਮਾਰਦਾ ਕਿ ਨਹੀਂ ਮਾਰਦਾ, ਹਾਂ ਜਾਂ ਨਾ ਬਸ।
ਹਾਂ ਮਾਰਦਾ,
ਜੇ ਮਾਰਦਾਗਾ ਹਾਂ ਕਰ ਦਿਓ, ਜੇ ਨਹੀਂ ਮਾਰਦਾ ਤਾਂ ਨਾ ਕਰ ਦੇਣਗੇ ਬਸ।
ਹਾਂ ਕਰਨਗੇ ਉਹ ਮੇਰੀ ਮੰਨਣਗੇ। ਬਸ ਕਰਦਾ ਬੰਦ, ਰਿੱਝ ਗਿਆ ਹੁਣ ਤਾਂ ਕਾਫੀ, ਧਨੀਆ ਵੀ ਪਾਤਾ ਵਿੱਚ ਮੈਂ।
ਅੱਛਾ,
ਹੁਣ ਮੈਂ ਬਣਾਉਂਗੀ ਮੱਕੀ ਦੀ ਰੋਟੀ। ਆ ਮੰਮੀ ਕਣੀ ਸਾਗ ਭੇਜਣਾ, ਜੋ ਵੀ ਨੂੰ ਕਹੋ ਜਾਂ ਤੁਸੀਂ ਫੜਾ ਕੇ ਆਓ।
ਮੱਕੀ।
ਆਹ ਸਾਗ ਜੀ ਮੰਮੀ ਕਣੀ ਜਾ ਰਿਹਾ, ਕਿਉਂਕਿ ਮੰਮੀ ਕਣੀ ਆਪਾਂ ਸਾਗ ਤੋੜ ਕੇ ਲਿਆਏ ਤੀ, ਉਹਨਾਂ ਦਾ ਵੀ ਹੱਕ ਬਣਦਾ ਸਾਗ ਖਾਣ ਦਾ।
ਡੈਡੀ, ਡੈਡੀ, ਆਈ ਲਾਈਵ ਵਾਲਾ ਚੱਲੀ ਨਹੀਂ ਲੱਗ ਰਿਹਾ ਹੈ ਮੇਰੇ ਵਾਸਤੇ।
ਆਹ ਡੈਡੀ ਨੂੰ ਦੇਖੋ। ਠੀਕ ਹੈ ਜੀ।
I love you.
I like
ਲਓ ਜੀ, ਚੈੱਕ ਕਰੋ, ਪਰਮ ਲੱਗੀ ਰੋਟੀ ਬਣਾਉਣ ਮੱਕੀ ਦੀ। ਓ ਵਾਹ, ਕਿਸੇ ਟਾਈਮ ਆਪਾਂ ਨੂੰ ਮੱਕੀ ਦੀ ਰੋਟੀ ਨਹੀਂ ਬਣਾਉਣੀ ਆਉਂਦੀ ਸੀ, ਹਨਾ।
ਮੱਕੀ ਦੀ, ਮੱਕੀ ਦੀ। ਕਿਉਂ ਨਹੀਂ ਸੀ ਆਉਂਦੀ? ਮੈਨੂੰ ਆਉਂਦੀ ਸੀ, ਸ਼ੁਰੂ ਤੋਂ ਹੀ ਆਉਂਦੀ। ਮੰਮੀ ਨੂੰ ਪੁੱਛ ਲਈ, ਪਿੰਡ ਮੈਂ ਸਭ ਤੋਂ ਪਹਿਲਾਂ ਸਿੱਖ ਗਈ ਤੇ ਰੋਟੀ ਮੱਕੀ ਦੀ।
ਆਏ ਸਾਗ।
ਸਾਗ ਆਪਾਂ ਨੂੰ ਬਣਾਉਣਾ ਆਇਆ ਹੈਗਾ, ਲੇਟ ਆਇਆ। ਆਪਾਂ ਬਰਨਾਲੇ ਸੀ ਉਦੋਂ ਜਦੋਂ ਆਪਾਂ ਸਾਗ ਬਣਾਉਣਾ ਸਿੱਖਿਆ ਸੀਗਾ, ਦੋਨਾਂ ਨੇ ਬਣਾਇਆ ਸੀ ਇੱਕ ਦਿਨ ਹਨਾ, ਬਾਹਲਾ ਵਧੀਆ ਬਣਿਆ ਸੀ ਪਹਿਲੀ ਵਾਰ ਸਾਗ।
ਹੂੰ।
ਮੈਂ ਘਿਓ ਲਾ ਰਹੀ ਹਾਂ ਉੱਪਰ ਹੀ, ਕਿਉਂਕਿ ਘਿਓ ਲਾ ਕੇ ਨਾ ਥੋੜੀ ਜਿਹੀ ਪੋਲੀ ਰਹਿੰਦੀ ਹੈ ਰੋਟੀ। ਸੋਹਮ ਨੂੰ ਖਵਾ ਦਿਓ ਤੁਸੀਂ, ਸੋਹਮ ਖਾ ਲੂਗਾ ਸਾਗ ਨਾਲ ਰੋਟੀ ਮੱਕੀ ਦੀ।
ਫਿਰ ਸੋਮੋ ਵਾਸਤੇ ਸੋਮ। ਚਲੋ।
ਹਾਂ, ਤੁਸੀਂ ਉਹਨੂੰ ਖਵਾਓ, ਟਰਾਈ ਕਰੋ, ਜੇ ਨਾ ਖਾਧੀ ਫਿਰ ਉਹਨੂੰ ਰੋਟੀ ਦੇ ਉੱਪਰ ਨੂਣ ਲਾ ਦਾਂਗੇ। ਜੋ ਵੀ ਤਾਂ ਖਾਣ ਲੱਗਿਆ ਹੋਇਆ ਦੇਖਿਆ, ਨੂਣ ਮਿਰਚ ਭੁੱਕ ਤੇ ਲੈ ਗਿਆ ਉੱਤੇ ਰੋਟੀ ਤੇ, ਕਹਿੰਦਾ ਮੈਂ ਸਾਗ ਨਹੀਂ ਖਾਣਾ, ਨੂਣ ਮਿਰਚ ਲਾ ਕੇ ਲੈ ਗਿਆ ਮੱਕੀ ਦੀ ਰੋਟੀ।
ਲੱਗਿਆ ਮੈਂ ਦੇਖ।
ਠੀਕ।
ਲਓ ਜੀ, ਰੋਟੀ ਆਪਣੀ ਲੱਗ ਗਈ ਆ, ਹੋ ਗਈ ਤਿਆਰ। ਮੱਕੀ ਦੀ ਰੋਟੀ ਨਾਲ ਸਾਗ, ਨਾਲ ਮੂਲੀ, ਨਾਲ ਆਦੇ ਦਾ ਅਚਾਰ।
ਲੈ ਖੋਲ ਕੇ ਦਿਖਾਵਾਂ।
ਤੇ ਸੋਮੂ ਦੁਬਾਰੇ ਖਾਣ ਲੱਗਿਆ ਰੋਟੀ। ਪਹਿਲਾਂ ਇਹਨੇ ਮੇਰੇ ਤੋਂ ਥੋੜੀ ਜਿਹੀ ਖਾਧੀ ਨਹੀਂ ਸੀ।
ਇਹਨੇ ਸਾਗ ਨਾਲ ਖਾਧੀ ਨਹੀਂ ਇਹਨੂੰ, ਮੈਨੂੰ ਪਤਾ ਸੀ ਵੀ ਇਹਨੇ ਸਾਗ ਖਾਣਾ ਨਹੀਂ, ਘੱਟ ਹੀ ਖਾਂਦਾ ਇਹ ਦਾਲ ਸਬਜ਼ੀ। ਤੇ ਹੁਣ ਇਹਨੂੰ ਆ ਦੇਖੋ, ਰੋਟੀ ਤੇ ਨੂਣ ਲਾ ਕੇ ਲਿਆਈ ਆ ਤੇ ਘਿਓ ਲਾ ਕੇ ਲਿਆਈ ਆ, ਇਹ ਖਵਾਉਂਗੀ।
ਇਹੀ ਖਾਂਦਾ ਇਹ।
ਚੱਕੋ ਰੋਟੀ।
ਲਓ ਜੀ, ਮਿਲਦੇ ਫਿਰ ਆਪਾਂ ਰੋਟੀ ਖਾਣ ਤੋਂ ਬਾਅਦ। ਠੀਕ ਹੈ ਜੀ।
ਲਓ ਜੀ, ਬੱਚੇ ਕਹਿੰਦੇ ਸੀ ਜਲੇਬੀਆਂ ਖਾਣੀਆਂ ਨੇ, ਹੁਣ ਆਪਾਂ ਜਲੇਬੀਆਂ ਲੈਣ ਆ ਗਏ ਬਾਹਰ। ਦੇਖੋ ਜਲੇਬੀਆਂ ਕਿਵੇਂ ਬਣਦੀਆਂ ਨੇ, ਕ੍ਰਿਸਪੀ ਹੁੰਦੀਆਂ ਨੇ ਪੂਰੀਆਂ ਜਲੇਬੀਆਂ, ਪਤਲੀਆਂ ਪਤਲੀਆਂ। ਬੱਚਿਆਂ ਨੂੰ ਵੀ ਪਸੰਦ ਨੇ। ਉੱਧਰ ਬਣੀਆਂ ਪਈਆਂ ਨੇ ਤੇ ਇੱਧਰ ਬਣਾ ਰਹੇ ਨੇ। ਅੱਛਾ ਹਨਾ ਕਹਿੰਦੇ ਬੱਚੇ, ਤੂੰ ਨਾਲ ਆਇਆ ਹੈ? ਵੀਰੇ ਨੂੰ ਘਰੇ ਛੱਡ ਆਂਦਾ ਨਾ। ਜਲੇਬੀ ਖਾਏਗਾ? ਜਲੇਬੀ ਖਾਏਗਾ? ਖਾਊਂਗਾ ਕਹਿੰਦਾ ਜਲੇਬੀ।
ਮੈਂ ਤਾਂ ਗਿਰਪੀ ਖਾ ਲਿਆ ਸੀ।
ਲਓ ਜੀ, ਜਲੇਬੀਆਂ ਆਪਾਂ ਲੈ ਆਏ ਸੀ, ਲੱਗਿਆ ਜੀ ਹੁਣ ਖਾਣ ਘਰੇ ਬਹਿ ਕੇ।
ਆਹ ਦੇਖੋ, ਇਹ ਜਿਹੀਆਂ ਨੇ ਪਤਲੀਆਂ ਪਤਲੀਆਂ, ਬਹੁਤ ਟੇਸਟੀ ਹੁੰਦੀਆਂ ਨੇ।
ਦੇਖੋ ਜੀ ਸੋਮੂ,
ਆ ਵੀ ਰੱਖੋ ਪਤਲੇ। ਇਹ ਤਾਂ ਕਾਰ ਵਾਲਾ ਕਾਰ।
ਆਹ ਦੇਖੋ, ਇਹ ਜੋਬਨ ਦੀ ਫਰਮਾਇਸ਼ ਤੇ ਲਿਆਂਦੀਆਂ ਨੇ।
ਪਤਲਾ ਆ ਦੇਖੋ ਪਤਲਾ।
ਕਹਿੰਦਾ ਮੈਂ ਜਲੇਬੀਆਂ ਖਾਣੀਆਂ ਸੀ। ਹਾਂ ਚਲੋ, ਆ ਤੁਹਾਨੂੰ ਜਲੇਬੀਆਂ ਖਵਾ ਦਿੰਦੇ ਆ ਹਨਾ। ਕੀ ਕਰ ਸਕਦੇ ਆ ਹੁਣ, ਜਵਾਕਾਂ ਨੂੰ ਤਾਂ ਨਹੀਂ ਪਤਾ ਹੈਗਾ ਵੀ ਕੀ ਹੋ ਰਿਹਾ ਸਾਡੇ ਨਾਲ, ਕੀ ਨਹੀਂ ਹੋ ਰਿਹਾ ਨਾ। ਹਾਂਜੀ, ਰੋਟੀ ਪਾਣੀ ਖਾ ਕੇ ਹੋ ਗਏ ਸੀ ਫ੍ਰੀ ਤੇ ਹੁਣ ਆ ਗਈ ਜੀ ਆਪਣੀ ਵਾਰੀ ਸੌਣ ਦੀ ਆ। ਆਪਣੀ ਪਾਣੀ ਵਾਲੀ ਬੋਤਲ ਗਰਮ ਪਾਣੀ ਦੀ ਭਰ ਕੇ ਰੱਖ ਲੈਂਦੇ ਨੇ ਤੇ ਜੋ ਦਿਖਾਉਣਾ ਸੋਹਮ ਤੁਹਾਨੂੰ। ਪਰਮ ਬੈਠੀ ਆ ਸੌਣ ਦੇ ਚੱਕਰ 'ਚ ਵੀ ਛੇਤੀ ਸੌਵਾਂਗੇ।
ਮੈਂ ਲਾਈਟ ਬੰਦ ਕਰਨ ਖੜੇ ਬੈਠੀ ਆ, ਪੈਣਾ ਹੈਗਾ ਬਾਹਰ ਹੀ। ਉਹ ਭਕਾਈ ਬਹੁਤ ਕਰਾਉਂਦੇ ਨੇ ਡੌਗੀ ਉਹਨਾਂ।
ਠੀਕ ਹੈ ਜੀ, ਤੇ ਆ ਦੋ ਡੌਗਿਆਂ ਨੂੰ ਵੀ ਆਪਾਂ ਨੇ ਦੁੱਧ ਪਾਣੀ ਪਿਆਤਾ ਸੀ ਸਾਰੇ। ਇਹਦੀ ਗੇਮ ਚੱਲ ਰਹੀ ਹੈ, ਕਹਿੰਦਾ ਮੇਰੇ ਨਾਲ ਗੇਮ ਖੇਲੋ ਪਹਿਲਾਂ। ਠੀਕ ਹੈ ਜੀ, ਇਹ ਸੀ ਜੀ ਆਪਣੀ ਅੱਜ ਦੀ ਰੂਟੀਨ, ਅੱਜ ਦੀ ਅਪਡੇਟ। ਬਲੌਗ ਵਧੀਆ ਲੱਗੇ ਤਾਂ ਲਾਈਕ ਕਰੋ ਜੀ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਜਿਹੜੀ ਗੱਲ ਦੇ ਪਿੱਛੇ ਅਸੀਂ ਕਮੈਂਟ ਪੁੱਛਦੇ ਆ ਕਿ ਕਮੈਂਟ ਜ਼ਰੂਰ ਕਰਿਆ ਕਰੋ। ਤੇ ਮਿਲਦੇ ਹਾਂ ਜੀ ਆਪਾਂ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।